ਕਸਬਾ ਚੋਗਾਵਾਂ ਦੇ ਸਰਪੰਚ ਜਤਿੰਦਰ ਸਿੰਘ ਕਾਲਾ, ਬਚਿੱਤਰ ਸਿੰਘ ਤੇ ਗੁਰਮੇਲ ਸਿੰਘ ਦੀ ਸਤਿਕਾਰਯੋਗ ਮਾਤਾ ਗੁਰਵਿੰਦਰ ਕੌਰ ਔਲਖ, ਜਿਨ੍ਹਾਂ ਦਾ ਬੀਤੇ ਦਿਨੀਂ ਦੇਹਾਂਤ ਹੋ ਗਿਆ ਸੀ, ਉਹਨਾਂ ਦੀ ਨਿਮਿਤ ਸ੍ਰੀ ਅਖੰਡ ਪਾਠ ਸਾਹਿਬ ਭੋਗ ਅੰਤਿਮ ਅਰਦਾਸ ਗੁਰਦੁਆਰਾ ਬਾਬਾ ਮਿਹਰਦਾਸ ਪਿੰਡ ਕੋਹਾਲੀ ਵਿਖੇ ਕਰਵਾਇਆ। ਇਸ ਮੌਕੇ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਦੇ ਕੀਰਤਨੀ ਜਥੇ ਨੇ ਵੈਰਾਗਮਈ ਕੀਰਤਨ ਕੀਤਾ। ਅਰਦਾਸ ਅਰਦਾਸੀਏ ਬਾਬਾ ਪ੍ਰੇਮ ਸਿੰਘ ਵੱਲੋਂ ਕੀਤੀ ਗਈ। ਇਸ ਮੌਕੇ ਸਵਰਗੀ ਮਾਤਾ ਗੁਰਵਿੰਦਰ ਕੌਰ ਔਲਖ ਨੂੰ ਸਾਬਕਾ ਵਿਧਾਇਕ ਤੇ ਹਲਕਾ ਇੰਚਾਰਜ ਜਥੇਦਾਰ ਵੀਰ ਸਿੰਘ ਲੋਪੋਕੇ, ਸਾਬਕਾ ਕੈਬਨਿਟ ਮੰਤਰੀ ਅਨਿਲ ਜੋਸ਼ੀ, ਜ਼ਿਲ੍ਹਾ ਦਿਹਾਤੀ ਪ੍ਰਧਾਨ ਰਾਜਵਿੰਦਰ ਸਿੰਘ ਰਾਜਾ ਲਦੇ, ਸਾਬਕਾ ਕੈਬਨਿਟ ਮੰਤਰੀ ਪਰਮਿੰਦਰ ਸਿੰਘ, ਜਥੇਦਾਰ ਦਇਆ ਸਿੰਘ ਕੱਕੜ, ਡਾਕਟਰ ਨਰਿੰਦਰ ਸਿੰਘ ਚੁਗਾਵਾਂ, ਬਾਬਾ ਕਿਰਨਜੀਤ ਸਿੰਘ ਭੋਲਾ, ਸੂਬਾ ਸਿੰਘ ਕਾਰਜਕਾਰਨੀ ਮੈਂਬਰ ਮੁਖਵਿੰਦਰ ਸਿੰਘ ਮਾਹਲ, ਸੂਬਾ ਆਗੂ ਡਾਕਟਰ ਸਤਨਾਮ ਸਿੰਘ ਅਜਨਾਲਾ ਆਦਿ ਨੇ ਸ਼ਰਧਾਂਜਲੀਆਂ ਭੇਟ ਕਰਦਿਆਂ ਕਿਹਾ ਕਿ ਮਾਤਾ ਗੁਰਵਿੰਦਰ ਕੌਰ ਦੀ ਘਾਟ ਹਮੇਸ਼ਾ ਔਲਖ ਪਰਿਵਾਰ ਨੂੰ ਰੜਕਦੀ ਰਹੇਗੀ। ਅਖੀਰ ਵਿੱਚ ਸਰਪੰਚ ਜਤਿੰਦਰ ਸਿੰਘ ਕਾਲਾ ਨੇ ਇਸ ਦੁੱਖ ਦੀ ਘੜੀ ਵਿੱਚ ਸ਼ਰੀਕ ਹੋਣ ਵਾਲੇ ਸੱਜਣ ਮਿੱਤਰਾਂ ਅਤੇ ਸਨੇਹੀਆਂ ਦਾ ਧੰਨਵਾਦ ਕੀਤਾ। ਇਸ ਮੌਕੇ ਤੇ ਬਾਬਾ ਸਤਨਾਮ ਸਿੰਘ ਫਿਰੋਜ਼ਪੁਰ ਵਾਲੇ, ਬਾਬਾ ਤਰਲੋਕ ਸਿੰਘ ਖਿਆਲੇ ਵਾਲੇ, ਬਾਬਾ ਜੋਗਿੰਦਰ ਸਿੰਘ ਲੋਪੋਕੇ, ਬਾਬਾ ਸੁਖਦੇਵ ਸਿੰਘ ਖਿਆਲਾ, ਗੁਰਸ਼ਰਨ ਸਿੰਘ ਛੀਨਾ, ਬਾਬਾ ਨਰਵੈਲ ਸਿੰਘ ਬੜਾਰ, ਬਾਬਰ ਔਜਲਾ ਚੇਅਰਮੈਨ, ਗੁਰਭੇਜ ਸਿੰਘ ਸਰਪੰਚ, ਗੁਰਭੇਜ ਸਿੰਘ ਚਵਿੰਡਾ ਨੰਬਰਦਾਰ, ਸ਼ਮਸ਼ੇਰ ਸਿੰਘ, ਡਾਕਟਰ ਸੋਨੂ ਖੱਤਰੀ, ਸੋਨੂ ਚੁਗਾਵਾਂ, ਅਮਨ ਚੁਗਾਵਾਂ, ਸਾਬਕਾ ਸਰਪੰਚ ਗੁਰਸੇਵਕ ਸਿੰਘ ਗੈਬੀ, ਚੇਅਰਮੈਨ ਦਇਆ ਸਿੰਘ ਸਰਾਂਗੜਾ, ਕੁਲਤਾਰ ਸਿੰਘ ਸਰਪੰਚ, ਮਖਵਿੰਦਰ ਸਿੰਘ ਸਰਪੰਚ, ਹਰਵਿੰਦਰ ਸਿੰਘ ਸਾਬਕਾ ਸਰਪੰਚ, ਲਖਵੀਰ ਸਿੰਘ ਕੋਹਾਲੀ, ਅਜੇਵੀਰ ਸਿੰਘ ਸੰਧੂ ਲੋਪੋਕੇ, ਦਲੀਪ ਸਿੰਘ ਪੰਬੀਰਾ, ਵਿਰਸਾ ਸਿੰਘ ਟਪਿਆਲਾ, ਡਾਕਟਰ ਸ਼ਰਨਜੀਤ ਸਿੰਘ, ਬਲਕਿਰਨ ਸਿੰਘ, ਬਾਬਾ ਰਤਨਜੀਤ ਸਿੰਘ, ਬਾਬਾ ਕਰਨਜੀਤ ਸਿੰਘ ਭੋਲਾ, ਗੁਰੂ ਅਰਜਨ ਦੇਵ ਸਮੂਹ ਸੇਵਕ ਸਭਾ, ਸਕੱਤਰ ਸਿੰਘ ਪ੍ਰਧਾਨ ਹਰਬੰਤ ਸਿੰਘ ਕੋਹਾਲਾ, ਸੁਲਤਾਨ ਸਿੰਘ, ਬਾਬਾ ਰਛਪਾਲ ਸਿੰਘ, ਗੁਰਮੀਤ ਸਿੰਘ ਪੱਪਾ ਸਾਬਕਾ ਚੇਅਰਮੈਨ, ਪ੍ਰਗਟ ਸਿੰਘ ਸ਼ਾਹ, ਸ਼ੌਂਕੀ ਸ਼ਾਹ, ਦੇਸ਼ਰਾਜ ਸੋਨੂ ਸਾਬਕਾ ਸਰਪੰਚ, ਬਾਬਾ ਰਾਜਨ ਸਿੰਘ ਮੋੜੇ ਕਲਾਂ ਚੁਗਾਵਾਂ, ਅੰਮ੍ਰਿਤਪਾਲ ਸਿੰਘ ਨੰਬਰਦਾਰ, ਤਾਰਾ ਚੰਦ ਗੁਲਾਬ, ਹਰਦੇਵ ਸਿੰਘ ਔਲਖ, ਸਕੱਤਰ ਸਿੰਘ ਫੌਜੀ, ਸਾਬਕਾ ਸਰਪੰਚ ਸ਼ਮਸ਼ੇਰ ਸਿੰਘ ਬਰਾੜ, ਗੁਰਸ਼ਰਨ ਸਿੰਘ ਮਿਆਦੀਆਂ, ਸੁਰਮੁਖ ਸਿੰਘ ਫੌਜੀ, ਸਕੱਤਰ ਸਿੰਘ ਨੰਬਰਦਾਰ ਤਾਰਾ ਚੰਦ ਗੁਲਾਮ, ਸਾਬਕਾ ਸਰਪੰਚ ਦਲੀਪ ਸਿੰਘ ਪੰਬੀਰਾ, ਪਵਨ ਕੁਮਾਰ ਖੂਹੀਵਾਲਾ, ਨਿਰਮਲ ਸਿੰਘ ਕਾਲਾ ਮੈਂਬਰ, ਸਕੱਤਰ ਸਿੰਘ ਪ੍ਰਧਾਨ ਗੁਰਸੇਵਕ ਸਿੰਘ ਲੋਧੀ ਗੁੱਜਰ, ਸ਼ੇਰ ਸਿੰਘ ਚੈਨਪੁਰ, ਗੌਰਵ ਸਾਹਿਬ ਸਿੰਘ, ਜਸਵੀਰ ਸਿੰਘ ਸਰਕਲ ਪ੍ਰਧਾਨ, ਤੇਜ ਇਕਬਾਲ ਸਿੰਘ ਮੁਹਾਰ, ਹਰਬੰਤ ਸਿੰਘ ਕੋਹਾਲਾ, ਡਾਕਟਰ ਗੁਰਨਾਮ ਸਿੰਘ ਸ਼ੂਰਾ, ਸਾਬਕਾ ਸਰਪੰਚ ਰਛਪਾਲ ਸਿੰਘ, ਜਸਵਿੰਦਰ ਸਿੰਘ ਮਾਨਾਵਾਲਾ, ਨੰਬਰਦਾਰ ਦਿਲਬਾਗ ਸਿੰਘ, ਕਵਲਜੀਤ ਸਿੰਘ, ਸ਼ਮਸ਼ੇਰ ਸਿੰਘ ਬੋਪਾਰਾਏ, ਗੁਰਕੀਰਤ ਸਿੰਘ, ਸ਼ਮਸ਼ੇਰ ਸਿੰਘ ਸਰਪੰਚ, ਗੁਰਚਰਨ ਸਿੰਘ ਕੋਹਾਲੀ, ਡਾਕਟਰ ਸ਼ਰਨਜੀਤ ਸਿੰਘ ਸਰਪੰਚ, ਬਲਦੇਵ ਸਿੰਘ ਭੁੱਲਰ, ਸੁਬੇਗ ਸਿੰਘ ਸਾਬਕਾ ਸਰਪੰਚ, ਨੰਬਰਦਾਰ ਅੰਮ੍ਰਿਤਪਾਲ ਸਿੰਘ, ਗੁਰਦੀਪ ਸਿੰਘ ਪਕਨਾ, ਗੁੱਲੂ ਸਰਪੰਚ ਐਮਾ, ਨਾਨਕ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀ ਇਸ ਮੌਕੇ ਹਾਜ਼ਰ ਸਨ, ਜਿਨ੍ਹਾਂ ਨੇ ਮਾਤਾ ਜੀ ਨੂੰ ਸ਼ਰਧਾ ਸੁਮਨ ਭੇਟ ਕੀਤੇ।